ਬਾਕੀ ਦੀ ਗੱਲ ਜੀ ਆਪਾਂ ਬਾਅਦ 'ਚ ਕਰਦੇ ਆਂ, ਪਹਿਲਾਂ ਤੁਸੀਂ ਆਹ ਛੋਟੀ ਜਿਹੀ video ਦੇਖਿਓ ਤੇ ਫਿਰ ਆਪਾਂ ਬਾਕੀ ਦਾ vlog ਜਿਹੜਾ ਬਾਅਦ 'ਚ ਸ਼ੁਰੂ ਕਰਦੇ ਆਂ, ਗੱਲਬਾਤ ਜਿਹੜੀ ਆ ਉਹ ਬਾਅਦ 'ਚ ਸ਼ੁਰੂ ਕਰਦੇ ਆਂ, ਠੀਕ ਹੈ ਜੀ। ਲਓ ਜੀ, ਪਹਿਲਾਂ ਨਾ ਮੈਂ ਜਿਹੜਾ ਸਮਾਨ ਸੀ ਆਪਣਾ ਉੱਪਰ, ਉਹ ਮੈਂ ਕੱਢ ਲਿਆ ਆ। ਤੇ ਇਸ ਤਰ੍ਹਾਂ ਮੈਂ ਉੱਤੋਂ ਕੱਪੜੇ ਹੈ ਨਾ, ਇਹ ਸਾਰੇ ਜਿਹੜੇ ਆ ਢਕੇ ਹੋਏ ਸੀ ਚੰਗੀ ਤਰ੍ਹਾਂ। ਤੇ ਮੈਂ ਕਿਹਾ ਚੱਲ ਵੀ ਐਵੇਂ ਕੱਪੜਿਆਂ ਨੂੰ ਕੋਈ ਦਾਗ ਦੂਗ ਨਾ ਲੱਗ ਜਾਵੇ। ਤੇ ਦੇਖੋ ਜੀ, ਮੇਰੀ ਭਾਬੀ ਨੇ ਇਹ ਜਿਹੜੇ ਸੂਟ ਆ ਨਾ, ਇਹ ਪਾਕਿਸਤਾਨ ਗਏ ਸੀ ਗੁਰਦੁਆਰਾ ਸਾਹਿਬ, ਉੱਥੋਂ ਹੀ ਲਿਆਏ ਆ। ਇਹ ਕਰੀਮ ਕਲਰ ਰੰਗ ਆ ਇਹ। ਤੇ ਮੈਨੂੰ ਨਾ, ਤੁਹਾਨੂੰ ਮੈਂ ਦੱਸੀ ਜਾਂਦੀ ਹੁਣ, ਇਹ ਹੈਗਾ ਜੀ ਸਲਵਾਰ ਦਾ ਕੱਪੜਾ, ਇਹ ਹੈਗਾ ਆ ਜੈਂਪਰ ਦਾ, ਵੈਲਵਟ ਆ ਇਹ, ਜਿਸ ਤਰ੍ਹਾਂ ਹੈ ਨਾ। ਤੇ ਇੱਕ ਇਹ ਆਹ ਵਾਲਾ ਸੂਟ, ਤੇ ਮੈਂ ਤੁਹਾਨੂੰ ਸਾਰੇ ਦਿਖਾਈ ਜਾਂਦੀ ਆ। ਤੇ ਇੱਧਰ ਦੇਖੋ ਇੱਕ ਆਹ ਵੀ ਸੂਟ, ਠੀਕ ਹੈ ਜੀ। ਇੱਧਰ ਦੇਖ ਲਓ, ਇਹ ਸਾਰੇ ਸੂਟ। ਇਸ ਤੋਂ ਬਾਅਦ ਜੀ ਹਾਲੇ ਹੋਰ ਨਿਕਲਣੇ ਆ ਹਾਲੇ। ਆਹ ਤਾਂ ਨਿਸ਼ਾਨੀ ਆ ਉੱਤੇ ਲਾਈ ਹੋਈ ਕੱਪੜੇ ਦੀ। ਇੱਧਰ ਦੇਖੋ ਤੁਸੀਂ, ਇੱਕ ਆਹ ਵਾਲਾ ਸੂਟ, ਠੀਕ ਹੈ ਜੀ। ਤੇ ਇੱਕ ਹੁਣ ਆਹ ਵਾਲਾ ਸੂਟ, ਠੀਕ। ਤੇ ਇੱਧਰ ਦੇਖੋ, ਆਹ ਦੋ ਸੂਟ ਇੱਕੋ ਜਿਹੇ ਆ। ਇਹ ਵੀ ਪਾਕਿਸਤਾਨ ਤੋਂ ਲਿਆਂਦੇ ਹੋਏ ਆ ਜੀ, ਇਹ ਵੀ ਵੈਲਵਟ ਦੇ ਆ। ਸੋਹਣਾ ਆ ਕੱਪੜਾ ਬਿਲਕੁਲ, ਬਹੁਤ ਵਧੀਆ। ਇਹਦੇ ਥੱਲੇ ਵੀ ਲਾਈਨਿੰਗ ਲੱਗੂਗੀ। ਲਓ ਜੀ, ਇੱਕ ਆਹ ਵੀ ਆ, ਇਹ ਵੀ ਵੈਲਵਟ ਦਾ ਆ। ਤੇ ਇੱਕ ਆਹ ਵਾਲਾ ਸੂਟ ਦੇਖੋ ਕਾਟਨ ਦਾ, ਇੱਕ ਆਹ ਵਾਲਾ ਸੂਟ ਕਢਾਈ ਵਾਲਾ, ਹੈ ਨਾ। ਇੰਨੇ ਸੂਟ ਇਹ ਦੇਖ ਲਓ ਇੱਧਰ ਸਾਰੇ। ਇਹ ਸੂਟ ਮੈਨੂੰ ਦਿੱਤੇ ਹੈਗੇ ਮੇਰੀ ਭਾਬੀ ਨੇ। ਤੁਸੀਂ ਦੇਖਦੇ ਰਹੇ ਆ, ਦੇਖ ਲਓ, ਕਦੇ ਤੁਹਾਡੀਆਂ ਭਰਜਾਈਆਂ ਨੇ ਇੰਨੇ ਸੂਟ ਦਿੱਤੇ ਆ? ਜੇ ਦਿੱਤੇ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਮੈਨੂੰ। ਤੇ ਹੁਣ ਮੈਂ ਤੁਹਾਨੂੰ ਦੱਸਦੀ ਆ ਅਸਲੀ ਗੱਲ ਕੀ ਆ ਵਿੱਚੋਂ, ਹੈ ਨਾ। ਇਹ ਦੇਖੋ, ਕੱਪੜੇ ਤਾਂ ਉੱਦਾਂ ਸੋਹਣੇ ਆ, ਸੂਟ ਬਹੁਤ ਸੋਹਣੇ ਵਧੀਆ ਆ। ਤੇ ਇਹ ਹੈਗੇ ਵੈਲਵਟ ਦੇ ਸੂਟ ਜਿਹੜੇ ਇਹਨਾਂ ਨੇ ਪਾਕਿਸਤਾਨ ਤੋਂ ਲਿਆਂਦੇ ਆ। ਤੇ ਆਹ ਵਾਲਾ ਸੂਟ ਜਿਹੜਾ ਆ, ਆਹ ਜਿਹੜਾ ਆ, ਇਹ ਔਨਲਾਈਨ ਸੂਟ ਮੰਗਾਇਆ ਆ। ਇਹਦੇ ਹੈ ਨਾ, ਇਹ 'ਤੇ ਕਢਾਈ ਆ, ਮੈਂ ਤੁਹਾਨੂੰ ਦਿਖਾਉਂਦੀ ਆ। ਦੇਖੋ, ਇਹਦੇ ਤੇ ਨਾ ਬਹੁਤ ਸੋਹਣੀ ਕਢਾਈ ਬਣੀ ਹੋਈ ਆ। ਸੂਟ ਇਹ ਉਹਨਾਂ ਨੇ ਦਿੱਤਾ ਹੈਗਾ ਮੇਰਾ ਖਿਆਲ 4000 ਦਾ ਸ਼ਾਇਦ, ਦੱਸਦੀ ਸੀਗੀ ਭਾਬੀ। ਆਹ ਦੇਖੋ, ਇਹ 'ਤੇ ਆ ਬਾਹਾਂ ਵੀ ਬਣੀਆਂ ਹੋਈਆਂ ਆ ਇਸ ਤਰ੍ਹਾਂ। ਆਹ ਬਾਹਾਂ ਬਣੀਆਂ ਆ, ਆਹ ਵਾਲੀਆਂ, ਆਹ ਬਾਹਾਂ ਦੋਨੇ, ਤੇ ਆਹ ਉੱਪਰ ਆ ਗਏ ਪੌਂਚੇ ਆਹ ਵਾਲੇ। ਪਰੇ ਨੂੰ ਹੋ ਕੇ ਦਿਖਾਉਣੀ ਥੋੜ੍ਹਾ ਜਿਹਾ। ਇਸ ਤਰ੍ਹਾਂ ਇਹਦੇ ਚੁੰਨੀ ਵੀ ਬਹੁਤ ਸੋਹਣੀ ਇਹਦੀ ਬਣੀ ਹੋਈ ਆ। ਤੇ ਇਹ ਸੂਟ ਮੇਰਾ ਖਿਆਲ ਹੈ 4000 ਦਾ ਕਿ 4500 ਦਾ ਸੂਟ ਇਹ ਆਇਆ ਸੀਗਾ। ਤੇ ਇਹ ਸਾਰੇ ਆ ਜਿਹੜੇ ਕੱਪੜੇ ਆ ਨਾ, ਜਿੰਨੇ ਵੀ ਪਏ ਆ ਇਹ, ਆਹ ਹੁਣ ਮੈਂ ਤੁਹਾਨੂੰ ਦੱਸਦੀ ਆ, ਇਹ ਸੂਟ ਇਹ ਨਾ ਸਮਝਿਓ ਵੀ ਕਿਤੇ ਮੇਰੀ ਭਾਬੀ ਨੇ ਮੈਨੂੰ ਦਿੱਤੇ ਆ। ਨਾ ਜੀ, ਇਹ ਨਹੀਂ ਗੱਲ ਹੈਗੀ। ਇਹ ਸੂਟ ਮੈਨੂੰ ਦਿੱਤੇ ਆ ਜੀ ਉਹਨੇ ਸੀਣ ਵਾਸਤੇ। ਇਹ ਮੇਰੇ ਕੋਲ ਸੀਣ ਲਈ ਆਏ ਆ ਸੂਟ ਸਾਰੇ। ਤੇ ਇਹ ਸਾਰੇ ਹੈਗੇ ਮੇਰੀਆਂ ਭਤੀਜੀਆਂ ਦੇ ਸੂਟ ਆ ਜਿਹੜੇ ਆ, ਉਹ ਵੀ ਮੇਰੀ ਭਤੀਜੀ ਦੇ ਆ, ਇੱਕ ਆ ਛੋਟੀ ਭਤੀਜੀ ਉਹਦਾ ਆ। ਤੇ ਇੱਧਰ ਇਹ ਸੂਟ ਮੇਰੀ ਭਾਬੀ ਦੇ ਆ, ਆਹ ਜਿਹੜੇ ਆ, ਆਹ ਦੇਖੋ, ਇਹ ਮੇਰੀ ਭਾਬੀ ਦੇ ਸੂਟ ਆ ਆਹ ਸਾਰੇ। ਆਹ ਵੈਲਵਟ ਦਾ ਆਪਦੇ ਕਰੀਮ ਕਲਰ ਲਿਆਈ ਆ। ਉਹਨੂੰ ਵੀ ਕਰੀਮ ਕਲਰ ਰੰਗ, ਚਿੱਟੇ ਰੰਗ ਬਹੁਤ ਪਸੰਦ ਆ ਤੇ ਮੈਨੂੰ ਵੀ ਚਿੱਟੇ ਰੰਗ ਜਿਹੜੇ ਬਹੁਤ ਪਸੰਦ ਆ। ਤੇ ਇਹ ਸਾਰੇ ਸੂਟ ਜੀ ਦੇਖੋ ਉਹਨੇ ਦਿੱਤੇ ਆ ਮੈਨੂੰ ਸੀਣ ਨੂੰ। ਕਿਤੇ ਇਹ ਨਾ ਸਮਝਿਓ ਵੀ ਕਿਤੇ ਮੈਨੂੰ ਉਹਨੇ ਦਿੱਤੇ ਆ, ਇੱਦਾਂ ਨਾ ਸਮਝ ਲਿਓ, ਹੋਰ ਨਾ ਤੁਸੀਂ ਆਪਣੀ ਭਰਜਾਈਆਂ ਨਾਲ ਲੜਾਈ ਕਰਨ ਲੱਗ ਪਿਓ। ਇਹ ਮੈਨੂੰ ਉਹਨੇ ਸੀਣ ਵਾਸਤੇ ਸੂਟ ਦਿੱਤੇ ਆ। ਤੇ ਮੈਂ ਪਹਿਲਾਂ ਇੰਨਾ ਵੱਡਾ ਬੈਗ ਲੈ ਕੇ ਗਈ ਬੜੀ ਮੁਸ਼ਕਲ ਦੇ ਨਾਲ, ਮੁੜ ਕੇ ਉਸ ਤੋਂ ਵੀ ਜ਼ਿਆਦਾ ਭਾਰਾ ਕਰਕੇ ਮੈਨੂੰ ਉਹਨਾਂ ਨੇ ਦਿੱਤਾ ਇੰਨਾ ਵੱਡਾ ਬੈਗ। ਤੇ ਹੁਣ ਇਹ ਮੈਂ ਸਾਰੇ ਜਿਹੜੇ ਸੂਟ ਆ ਇਹ ਸੀਣੇ ਆ। ਤੇ ਜਿਹੜੀ ਪਹਿਲਾਂ ਤੁਸੀਂ ਵੀਡੀਓ ਦੇਖੀ ਹੈ ਨਾ, ਮੈਂ ਤੁਹਾਨੂੰ ਇਹੀ ਸੀਗਾ ਵੀ ਇਹ ਮੈਂ ਬੈਗ ਜਿੰਨ ਵੀ ਪਹਿਲਾਂ ਲੈ ਕੇ ਗਈ ਹਾਂ, ਉਸ ਤੋਂ ਵੀ ਵੱਡਾ ਬੈਗ ਮੈਨੂੰ ਮਿਲਿਆ। ਹਾਂਜੀ, ਇਹ ਸੂਟ ਜਿਹੜੇ ਸਾਰੇ ਆ ਨਾ, ਇਹ ਮੈਨੂੰ ਮਤਲਬ ਸੀਣ ਲਈ ਆਏ ਆ, ਠੀਕ ਹੈ ਜੀ। ਜਿਹੜਾ ਮੈਂ ਬੱਸ ਵਿੱਚ ਤੁਹਾਨੂੰ ਬੈਗ ਦਿਖਾਉਂਦੀ ਸੀ, ਮੈਂ ਇਹੀ ਦਿਖਾਉਂਦੀ ਸੀ ਵੀ ਤੁਸੀਂ ਦੇਖ ਲਓ ਵੀ ਮੈਂ ਇੰਨਾ ਵੱਡਾ ਪਹਿਲਾਂ ਬੈਗ ਲੈ ਕੇ ਗਈ ਹਾਂ, ਉਸ ਤੋਂ ਵੀ ਵੱਡਾ ਜਿਹੜਾ ਮੈਨੂੰ ਵਾਪਸ ਆਉਣ ਲੱਗੀ ਨੂੰ ਬੈਗ ਮਿਲ ਗਿਆ। ਤੇ ਹੁਣ ਤੁਸੀਂ ਨਾ ਇਹ ਨਾ ਕਿਤੇ ਕਿਹੋ ਵੀ ਮੇਰੇ ਲਈ ਸਾਰੇ ਸੂਟ ਆਏ, ਤੁਸੀਂ ਆਪਣੀਆਂ ਭਰਜਾਈਆਂ ਨਾਲ ਬਿਲਕੁਲ ਨਹੀਂ ਲੜਨਾ ਵੀ ਦੇਖੋ ਉਹਨੂੰ ਕਿੰਨੇ ਬੜੇ ਸੂਟ ਮਿਲੇ ਆ ਤੇ ਸਾਨੂੰ ਤੂੰ ਦਿੰਦੀ ਨਹੀਂ ਹੈਗੀ, ਹੈ ਨਾ। ਪਰ ਨਹੀਂ ਜੀ, ਇਹ ਸਾਰੇ ਮੈਨੂੰ ਸੂਟ ਜਿਹੜੇ ਸੀਣ ਵਾਸਤੇ ਆਏ ਆ। ਉਹਨਾਂ ਨੂੰ ਪਤਾ ਆ ਵੀ ਕੱਪੜੇ ਮੈਂ ਸਿਲਾਈ ਕਰਦੀ ਹਾਂ, ਤਾਂ ਉਹਨਾਂ ਨੂੰ ਮੇਰੇ ਸੀਂਤੇ ਹੋਏ ਕੱਪੜੇ ਜਿਹੜੇ ਆ ਪਸੰਦ ਵੀ ਆਉਂਦੇ ਆ। ਤੇ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖਾਈ ਨਾ ਵੀ ਮੈਂ ਬੱਸ 'ਚ ਬੈਠੀ ਸੀਗੀ ਬੈਗ ਲੈ ਕੇ, ਉਹ ਤਾਂ ਦਿਖਾਈ ਸੀ ਵੀ ਤੁਸੀਂ ਦੇਖੋ ਵੀ ਜਦੋਂ ਕਿਤੇ ਜਾਂਦੀ ਹਾਂ ਨਾ, ਮੈਨੂੰ ਸੱਚੀ ਮਰੂੰਡਾ ਬਹੁਤ ਪਸੰਦ ਆ। ਤੁਹਾਨੂੰ ਵੀ ਪਸੰਦ ਆ? ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਨਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਦੋਂ ਵੀ ਮੈਂ ਕਿਤੇ ਜਾਣਾ ਹੁੰਦਾ ਨਾ, ਜੇ ਕੋਈ ਲੰਬਾ ਰਸਤਾ ਹੈ, ਜਿੱਦਾਂ ਹੁਣ ਮੈਨੂੰ ਜਾਣ ਨੂੰ, ਪੇਕਿਆਂ ਨੂੰ ਜਾਣ ਨੂੰ ਮੈਨੂੰ ਘੱਟੋ ਘੱਟ ਵੀ 4, 4.5 ਘੰਟੇ ਲੱਗ ਜਾਂਦੇ ਆ। ਮੈਂ ਕੀ ਕਰਦੀ ਹਾਂ ਨਾ, ਮੈਂ ਮਰੁੰਡਾ ਲੈ ਲੈਂਦੀ ਹਾਂ, ਫਿਰ ਥੋੜ੍ਹਾ ਜਿਹਾ ਖਾ ਲਿਆ, ਫਿਰ ਬੈਗ 'ਚ ਪਾ ਲੈਂਦੀ ਹਾਂ, ਜਾਣੀ ਕਿ ਰਸਤੇ ਦੇ ਵਿੱਚ ਸਾਰਾ ਮੈਂ ਮੁਕਾ ਦਿੰਦੀ ਉੱਦਾਂ ਤੇ। ਪਰ ਹੁਣ ਇਸ ਵਾਰ ਨਹੀਂ ਮੇਰੇ ਕੋਲ ਮੁੱਕਿਆ ਨਹੀਂ ਹੈਗਾ, ਹਜੇ ਵੀ ਬੈਗ ਦੇ ਵਿੱਚ ਪਿਆ ਹੀ ਆ ਥੋੜ੍ਹਾ ਜਿਹਾ।
ਤੇ ਤੁਸੀਂ ਇਹ ਨਾ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਜਦੋਂ ਤੁਸੀਂ ਬੱਸ 'ਚ ਸਫ਼ਰ ਕਰਦੇ ਆ, ਤੁਹਾਨੂੰ ਕੋਈ ਚੀਜ਼ ਖਾਣੀ ਪਸੰਦ ਆ ਜਾਂ ਨਹੀਂ ਪਸੰਦ। ਪਰ ਮੈਂ ਮਰੂੰਡਾ ਜ਼ਰੂਰ ਲੈਂਦੀ ਹਾਂ। ਮਰੂੰਡਾ ਕਿਹਨੂੰ ਕਿਹਨੂੰ ਪਸੰਦ ਹੈ, ਤੁਸੀਂ ਵੀ ਇਹ ਮੈਨੂੰ ਜ਼ਰੂਰ ਦੱਸਿਓ। ਤੇ ਆਪਾਂ ਮਿਲਾਂਗੇ ਫਿਰ ਇੱਕ ਨਵੀਂ ਵੀਡੀਓ ਵਿੱਚ। ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।